ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTAN ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਬਹੁਤ ਹੀ ਖਾਸ ਗੱਲਾਂ ਕੁਝ ਸਾਂਝੀਆਂ ਕਰਨੀਆਂ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਵਧੀਆ ਹੈ ਆਪ ਸਭ ਲਈ। ਸੋ ਕਈਆਂ ਦੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ, ਸੋ ਅੱਜ ਆਪਾਂ ਕੁਝ ਸਵਾਲਾਂ ਦੇ ਜਵਾਬ ਜਿਹੜੇ ਦੇਣ ਜਾ ਰਹੇ ਹਾਂ। ਸੋ ਅੱਜ ਦਾ ਵਿਸ਼ਾ ਹੈ ਕਿ ਵਾਸ਼ਰੂਮ ਦੇ ਵਿੱਚ ਜੇਕਰ ਆਪਾਂ ਆਪਣੇ ਗੁਰੂ ਨੂੰ ਯਾਦ ਕਰਦੇ ਹਾਂ ਤੇ ਇਹਦੇ ਨਾਲ ਕੀ ਹੁੰਦਾ ਹੈ, ਸੋ ਕਾਰਨ ਕੀ ਹੈ ਤੇ ਕੀ ਸਾਨੂੰ ਇਹ ਸਭ ਕੁਝ ਕਰਨਾ ਚਾਹੀਦਾ ਹੈ। ਯਾਦ ਜੇਕਰ ਉਸ ਸਮੇਂ ਆ ਵੀ ਜਾਂਦੀ ਹੈ ਤੇ ਸਾਨੂੰ ਉਸ ਸਮੇਂ ਕੀ ਕਰਨਾ ਚਾਹੀਦਾ ਆ। ਸੋ ਆਪਾਂ ਅੱਜ ਇਹਦੇ ਬਾਰੇ ਬਹੁਤ ਹੀ ਖਾਸ ਵਿਸ਼ਾ ਤੁਹਾਡੇ ਤੱਕ ਪਹੁੰਚਾਵਾਂਗੇ ਜੀ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਜੇਕਰ ਕੋਈ ਸਾਡੇ ਚੈਨਲ ਦੇ ਨਾਲ ਪਹਿਲੀ ਵਾਰ ਅੱਜ ਜੁੜਿਆ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦੇਣਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਸੁਪਨੇ ਵਿੱਚ ਦਰਗਾਹ ਬਹੁਤ ਨਜ਼ਰ ਆਉਂਦੀ ਹੈ। ਸੋ ਦੇਖੋ ਜੀ, ਸੁਪਨੇ ਵਿੱਚ ਜੇਕਰ ਕੋਈ ਧਾਰਮਿਕ ਥਾਂ ਤੁਹਾਨੂੰ ਨਜ਼ਰ ਆਉਂਦਾ ਹੈ ਤੇ ਇਹ ਚੰਗਾ ਹੀ ਸੰਕੇਤ ਆ, ਕਿਉਂਕਿ ਮਾਲਕ ਜੇਕਰ ਸਰੀਰ ਤੌਰ ਤੇ ਦਰਸ਼ਨ ਨਹੀਂ ਦਿੰਦਾ, ਸਰੀਰ ਰੂਪੀ ਦਰਸ਼ਨ ਨਹੀਂ ਦੇ ਰਿਹਾ, ਪਰ ਉਹਨਾਂ ਦਾ ਰੋਜ਼ਾ, ਉਹਨਾਂ ਦੀ ਦਰਗਾਹ ਦਿਸਣੀ, ਸੋ ਕੋਈ ਮੰਦਰ ਦਿਸਣਾ, ਗੁਰਦੁਆਰਾ ਦਿਸਣਾ, ਇਹ ਚੰਗਾ ਹੀ ਸੰਕੇਤ ਆ। ਇਹਦੇ ਨਾਲ ਵੀ ਤੁਹਾਨੂੰ ਦਰਸ਼ਨ ਹੀ ਤੁਹਾਡੇ ਮਾਲਕ ਦੇ ਹੋ ਰਹੇ ਆ, ਜਿਨ੍ਹਾਂ ਦੀ ਜਗ੍ਹਾ ਹੈ, ਜਿਨ੍ਹਾਂ ਦਾ ਦਰਬਾਰ ਬਣਿਆ ਹੋਇਆ ਆ। ਜਦੋਂ ਦਰਬਾਰ ਹੀ ਦਿਸ ਪਿਆ ਤੇ ਸਮਝ ਲਓ ਕਿ ਮੁਰਸ਼ਿਦ ਦੇ ਦਰਸ਼ਨ ਦੀਦਾਰੇ ਹੋ ਗਏ। ਸੋ ਬਾਕੀ ਇਹ ਬਹੁਤ ਹੀ ਵਧੀਆ ਸੰਕੇਤ ਨੇ। ਸੋ ਕੋਸ਼ਿਸ਼ ਇੱਥੇ ਇਹ ਕਰਨੀ ਹੈ ਕਿ ਇਹ ਸੰਕੇਤਾਂ ਨੂੰ ਹਮੇਸ਼ਾ ਹੀ ਗੁਪਤ ਰੱਖਿਆ ਕਰੋ। ਆਪਾਂ ਕਈ ਵਾਰ ਕਿਹਾ ਹੈ ਕਿ ਇਹ ਸੰਕੇਤ ਜਦੋਂ ਮਿਲਦੇ ਆ ਤੇ ਉਸ ਸਮੇਂ ਕੁਝ ਸੰਕੇਤਾਂ ਨੂੰ ਗੁਪਤ ਹੀ ਰੱਖ ਲੈਣਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਸੇਵਾ ਕਰਾਂਗੇ, ਸੇਵਾ ਦੇ ਨਾਲ ਮਾਲਕ ਨੇ ਕੋਈ ਨਾ ਕੋਈ ਇਸ਼ਾਰਾ, ਸੰਕੇਤ ਤਾਂ ਦੇਣਾ ਜਿਹਦੇ ਨਾਲ ਸਾਡਾ ਮਨ ਟਿਕ ਸਕੇ। ਸੋ ਇਸ ਕਰਕੇ ਉਹ ਪਰਮਾਤਮਾ ਬਹੁਤ ਕੁਝ ਦਿਖਾਉਂਦਾ ਹੈ ਸੇਵਾ ਕਰਦੇ ਹੋਏ। ਸੋ ਇਸ ਕਰਕੇ ਇੱਥੇ ਇਹ ਕਵਾਂਗੇ ਕਿ ਇਹਨਾਂ ਸਭ ਗੱਲਾਂ ਨੂੰ ਗੁਪਤ ਹੀ ਰੱਖਿਆ ਕਰੋ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ। ਸੋ ਦੂਸਰਾ ਕਮੈਂਟ ਹੈ ਕਿ ਜੇਕਰ ਦੋ ਔਰ ਚਾਰ ਵਜੇ ਦੇ ਵਿੱਚ ਜਾਗ ਆ ਜਾਵੇ, ਧੂਫ ਤੇ ਚਿਰਾਗ ਰੋਸ਼ਨ ਕਰ ਸਕਦੇ ਹਾਂ। ਸੋ ਬਿਲਕੁਲ ਕਰ ਸਕਦੇ ਹਾਂ, ਇਹ ਤਾਂ ਅਸਲ ਸਹੀ ਟਾਈਮ ਆ ਜੇਕਰ ਪਰਮਾਤਮਾ ਦੀ ਬੰਦਗੀ ਕਰਨੀ ਆ। ਸੋ ਇਸ ਤੋਂ ਵਧੀਆ ਟਾਈਮ ਹੋਰ ਕੋਈ ਨਹੀਂ ਹੈ। ਸੋ ਜਿਹਨੇ ਇਸ ਸਮੇਂ ਉੱਠ ਕੇ ਪਰਮਾਤਮਾ ਨੂੰ ਧਿਆ ਲਿਆ, ਉਹਨੂੰ ਸਭ ਕੁਝ ਮਿਲ ਜਾਂਦਾ ਆ। ਵਿਸ਼ਵਾਸ ਰੱਖ ਕੇ ਕਰਮ ਕਰਦੇ ਰਹਿਣਾ ਚਾਹੀਦਾ ਆ। ਸੋ ਕਰਮ ਕੀਤਾ ਕਦੇ ਨਾ ਕਦੇ ਆਪਣੇ ਕੰਮ ਹੀ ਆਵੇਗਾ ਜੀ। ਜਿਵੇਂ ਆਪਾਂ ਕਹਿ ਦਈਦਾ ਕਿ ਮਾੜਾ ਕਰਮ ਕਰਾਂਗੇ ਤੇ ਉਹ ਮੂਹਰੇ ਆਉਣਾ ਆ, ਜੇਕਰ ਮਾੜੇ ਕਰਮ ਕਰਦੇ ਹਾਂ ਉਹਦੀ ਸਜ਼ਾ ਮਿਲਦੀ। ਇਸੇ ਤਰ੍ਹਾਂ ਜਦੋਂ ਅਸੀਂ ਚੰਗਾ ਕਰਮ ਕਰਦੇ ਹਾਂ ਤੇ ਉਹ ਚੰਗੇ ਕਰਮਾਂ ਦਾ ਚੰਗਾ ਹਿਸਾਬ ਪਰਮਾਤਮਾ ਸਾਡੀ ਜ਼ਿੰਦਗੀ ਵਿੱਚ ਲਿਖਦਾ ਹੈ।
ਸੋ ਚੰਗੇ ਕਰਮ ਸਾਡੇ ਮੂਹਰੇ ਆਉਂਦੇ ਆ, ਜਦੋਂ ਕੋਈ ਮੁਸ਼ਕਲ ਆ ਜਾਂਦੀ ਆ, ਉਹ ਚੰਗਾ ਕਰਮ ਹੀ ਸਾਨੂੰ ਬਚਾ ਲੈਂਦਾ ਹੈ ਉਸ ਮੁਸ਼ਕਲ ਤੋਂ। ਸੋ ਇਸ ਕਰਕੇ ਚੰਗਾ ਕਰਮ ਹਮੇਸ਼ਾ ਕਰੋ, ਵੱਧ ਚੜ੍ਹ ਕੇ ਸੇਵਾ, ਸਿਮਰਨ, ਬੰਦਗੀ ਕਰਨੀ ਚਾਹੀਦੀ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਪੀਰਾਂ ਦੇ ਨਾਲ ਮਾਤਾ ਵੀ ਚੱਲਦੀ ਹੈ ਤੇ ਮਾਤਾ ਦੀ ਕੜਾਹੀ ਚੱਲਦੀ ਜਾਂ ਗੁਲਗੁਲੇ ਵੀ ਚੜ੍ਹਾ ਸਕਦੇ ਆ। ਸੋ ਦੇਖੋ, ਇਹ ਤੁਹਾਡੀ ਸ਼ਰਧਾ ਹੈ। ਪੀਰਾਂ ਫਕੀਰਾਂ ਦੇ ਨਾਲ ਮਹਾਮਾਈ ਚੱਲਦੀ ਹੈ, ਪਰ ਉਹਨਾਂ ਦੇ ਨਾਲ ਰੱਖ ਕੇ ਆਪਾਂ ਨੂੰ ਮੰਨਣਾ ਚਾਹੀਦਾ। ਜੇਕਰ ਪਹਿਲਾਂ ਤੋਂ ਆਪਾਂ ਵੱਖਰਾ ਮੰਨ ਰਹੇ ਹਾਂ ਤਾਂ ਫਿਰ ਵੱਖਰੀ ਹੀ ਸੇਵਾ ਕਰਨੀ ਪੈਣੀ ਆ। ਸੋ ਜੇਕਰ ਹੁਣ ਆਪਾਂ ਸੋਚੀਏ ਕਿ ਪੀਰਾਂ ਬਾਰੇ ਪਤਾ ਚੱਲਿਆ ਹੈ ਕਿ ਪੀਰਾਂ ਦੇ ਨਾਲ ਨਾਲ ਮਹਾਮਾਈ ਦਾ ਵੀ ਪਹਿਰਾ ਹੁੰਦਾ ਹੈ, ਤੇ ਉੱਥੇ ਵੀ ਸੋਝੀ ਦੇ ਨਾਲ ਹੀ ਚੱਲਣਾ ਆ। ਜੇਕਰ ਪਹਿਲਾਂ ਤੋਂ ਨਹੀਂ ਕੁਝ ਪਤਾ ਸੀ, ਅੱਜ ਪਤਾ ਚੱਲ ਰਿਹਾ ਆ, ਇਹ ਕਰੋਗੇ ਕਿ ਆਪਾਂ ਵੱਖਰਾ ਮੰਨਣਾ ਸ਼ੁਰੂ ਕਰ ਦਈਏ। ਸੋ ਇਸ ਤਰ੍ਹਾਂ ਨਹੀਂ, ਦਰਬਾਰ ਦੇ ਨਾਲ ਪ੍ਰਸ਼ਾਦ ਦਿਓ, ਮਹਾਮਾਈ ਦੇ ਨਾਮ ਦੀ ਵੀ ਕੋਈ ਚੀਜ਼ ਦੇਣੀ ਆ, ਦਰਬਾਰ ਵਿੱਚ ਮੱਥਾ ਟੇਕੋ। ਜਿਨ੍ਹਾਂ ਦਾ ਚਿਰਾਗ ਰੋਸ਼ਨ ਹੁੰਦਾ ਆ ਉਹਨਾਂ ਨੂੰ ਚੀਜ਼ ਦਿਓ, ਜਿਨ੍ਹਾਂ ਨੂੰ ਪਹਿਲ ਦਿੱਤੀ ਹੋਈ ਹੈ, ਜਿਨ੍ਹਾਂ ਦੇ ਨਾਮ ਦੀ ਜਗ੍ਹਾ ਘਰ ਵਿੱਚ ਦਰਬਾਰ ਜਿਨ੍ਹਾਂ ਦੇ ਨਾਮ ਦਾ ਬਣਿਆ ਆ, ਤੇ ਉਹਨਾਂ ਅੱਗੇ ਹੀ ਅਰਦਾਸ ਕਰ ਦਿਓ ਕਿ ਆ ਮਹਾਮਾਈ ਦੇ ਚਰਨਾਂ ਵਿੱਚ ਸਾਡੀ ਭੇਟ ਕਬੂਲ ਕਰਵਾ ਦਿਓ। ਸੋ ਅਰਦਾਸ ਉਹਨਾਂ ਅੱਗੇ ਕਰੋਗੇ, ਉਹਨਾਂ ਦੇ ਨਾਲ ਮਹਾਮਾਈ ਨੂੰ ਮੰਨੋਗੇ, ਜੋ ਤੁਹਾਡੀ ਸ਼ਰਧਾ ਹੈ ਉਹ ਤੁਸੀਂ ਆਪਣੀ ਸ਼ਰਧਾ ਦੇ ਹਿਸਾਬ ਨਾਲ ਪ੍ਰਸ਼ਾਦ ਬਣਾ ਕੇ ਚਾੜ੍ਹ ਸਕਦੇ ਆ। ਮਹਾਮਾਈ ਦੇ ਤਾਂ ਜੇ ਗੱਲ ਕਰੀਏ ਪ੍ਰਸ਼ਾਦ ਬਹੁਤ ਤਰ੍ਹਾਂ ਦਾ ਚੜ੍ਹਦਾ ਹੈ, ਉਹ ਤੁਹਾਡੀ ਸ਼ਰਧਾ ਹੈ ਕਿ ਤੁਸੀਂ ਕੀ ਚੜ੍ਹਾਉਣਾ ਚਾਹੁੰਦੇ ਹੋ। ਜਿਸ ਤਰ੍ਹਾਂ ਮਨ ਮੰਨਦਾ ਹੈ ਉਸ ਤਰ੍ਹਾਂ ਕਰਮ ਕਰਨਾ ਚਾਹੀਦਾ ਹੈ। ਸੋ ਕੁਝ ਕਰਮ ਆਪਣੀ ਸੋਚ ਦੇ ਹਿਸਾਬ ਨਾਲ ਕਰਨੇ ਚਾਹੀਦੇ ਆ। ਸੋ ਕਦੇ ਵੀ ਜਲਦਬਾਜ਼ੀ ਨਾ ਕਰੋ, ਸੋਚ ਸਮਝ ਕੇ ਕਦਮ ਚੱਕੋ, ਗਾਂਹ ਦੀ ਵੀ ਸੋਚੋ। ਕਦੇ ਵੀ ਇੱਥੇ ਕੁ ਤੱਕ ਦੀ ਸੋਚ ਨਹੀਂ ਰੱਖਣੀ ਹੈ ਕਿ ਸਾਨੂੰ ਇਸ ਸਮੇਂ ਇਸ ਚੀਜ਼ ਦੀ ਜ਼ਰੂਰਤ ਆ ਅਤੇ ਅਸੀਂ ਆਹ ਕਰਮ ਕਰ ਲਈਏ। ਸੋ ਕਰਮ ਵੀ ਕਰੋ ਪਰ ਸੋਝੀ ਦੇ ਨਾਲ, ਸੋਚ ਸਮਝ ਕੇ, ਜਿਹਦੇ ਨਾਲ ਤੁਹਾਨੂੰ ਬਾਅਦ ਵਿੱਚ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਅਤੇ ਸੇਵਾ ਮਨ ਲਗਾ ਕੇ ਕਰੋ, ਉਹ ਪਰਮਾਤਮਾ ਸਭ ਜਾਣੀ ਜਾਣਾ, ਸਭ ਕੁਛ ਸਹੀ ਕਰ ਦਿੰਦਾ ਹੈ ਸਮਾਂ ਆਉਣ 'ਤੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਕਾਫੀ ਸਮੇਂ ਤੋਂ ਕਮੈਂਟ ਨਹੀਂ ਅਸੀਂ ਕੀਤੇ ਕਿਉਂਕਿ ਫੋਨ ਵਿੱਚ ਪ੍ਰੋਬਲਮ ਸੀ। ਸੋ ਕੋਈ ਗੱਲ ਨਹੀਂ ਜੀ, ਦੇਖੋ ਜ਼ਰੂਰੀ ਨਹੀਂ ਹੈ ਕਿ ਤੁਸੀਂ ਕਮੈਂਟ ਕਰੋ,
ਤੁਸੀਂ ਵੀਡੀਓ ਪੂਰੀ ਸੁਣ ਲਓ, ਇਹਦੇ ਨਾਲ ਵੀ ਚੰਗਾ ਹੀ ਕਰਮ ਹੁੰਦਾ ਆ। ਚਲੋ ਕਮੈਂਟਾਂ ਵਿੱਚ ਜੈ ਪੀਰਾਂ ਦੀ ਲਿਖ ਦਿੰਦੇ ਹੋ, ਇਹਦੇ ਨਾਲ ਕੀ ਹੁੰਦਾ ਆ, ਆਪਾਂ ਬਹਾਨੇ ਨਾਲ ਹੀ ਸਹੀ ਜੈ ਪੀਰਾਂ ਦੀ ਬੁਲਾਉਂਦੇ ਹਾਂ, ਮੁਖ ਵਿੱਚੋਂ ਨਾਮ ਸਿਮਰ ਲੈਂਦੇ ਹਾਂ ਇੱਕ ਤਰ੍ਹਾਂ ਦਾ। ਸੋ ਬਾਕੀ ਵੀਡੀਓ ਪੂਰੀ ਸੁਣ ਲਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ, ਤੁਹਾਡੀ ਵਜ੍ਹਾ ਦੇ ਨਾਲ ਕੋਈ ਹੋਰ ਵੀ ਵੀਡੀਓ ਨੂੰ ਸੁਣ ਕੇ ਆਪਣੀ ਸੇਵਾ ਵੱਲ ਨੂੰ ਤੁਰਦਾ ਹੈ। ਜੇਕਰ ਕਦੇ ਜ਼ਿੰਦਗੀ ਵਿੱਚ ਪਰੇਸ਼ਾਨੀ ਆਉਂਦੀ ਹੈ ਤੇ ਅਸੀਂ ਸੇਵਾ ਤੋਂ ਪਿਛਾਂਹ ਮੁੜ ਜਾਂਦੇ ਹਾਂ, ਟੁੱਟ ਜਾਂਦੇ ਹਾਂ ਕਿ ਸੇਵਾ ਨਹੀਂ ਕਰਨੀ, ਸਾਨੂੰ ਕੁਝ ਨਹੀਂ ਮਿਲਿਆ। ਸੋ ਸ਼ਾਇਦ ਤੁਹਾਡੀ ਵਜ੍ਹਾ ਦੇ ਨਾਲ, ਵੀਡੀਓ ਸੁਣਨ ਦੇ ਨਾਲ ਕਿਸੇ ਦੀ ਹਿੰਮਤ
ਮਜ਼ਬੂਤ ਹੁੰਦੀ ਹੈ ਅਤੇ ਫਿਰ ਤੋਂ ਸੇਵਾ ਵੱਲ ਤੁਰਦਾ ਹੈ ਇਨਸਾਨ, ਅਤੇ ਉਹ ਤੁਹਾਡੇ ਖਾਤੇ ਵਿੱਚ ਚੰਗਾ ਹੀ ਕਰਮ ਲਿਖਿਆ ਜਾਣਾ ਕਿ ਤੁਹਾਡੀ ਵਜ੍ਹਾ ਦੇ ਨਾਲ ਕੋਈ ਅੱਜ ਚੰਗੀ ਗੱਲ ਨੂੰ ਸੁਣ ਕੇ ਚੰਗੇ ਪਾਸੇ ਲੱਗ ਰਿਹਾ ਆ। ਹੁਣ ਅਸੀਂ ਹਰ ਰੋਜ਼ ਵੀਡੀਓ ਬਣਾਉਂਦੇ ਹਾਂ, ਪਾਉਂਦੇ ਹਾਂ, ਕਿੰਨੀਆਂ ਰੂਹਾਂ ਵੀਡੀਓ ਨੂੰ ਸੁਣਦੀਆਂ ਆ, ਤਿੰਨ ਚਾਰ ਹਜ਼ਾਰ ਤੱਕ ਵੀ ਵਿਊਜ਼ ਆ ਜਾਂਦੇ ਆ, ਕਈ ਵਾਰ ਜ਼ਿਆਦਾ ਵੀ ਆ ਜਾਂਦੇ ਆ। ਸੋ ਤੁਸੀਂ ਖੁਦ ਦੇਖਦੇ ਆ। ਸੋ ਦੇਖੋ ਕਿੰਨੀਆਂ ਰੂਹਾਂ ਇਹ ਵੀਡੀਓ ਨੂੰ ਸੁਣਦੀਆਂ ਆ ਪਿਆਰ ਦੇ ਨਾਲ ਅਤੇ ਆਪਣੇ ਪੀਰ ਦੇ ਨਾਲ ਪਿਆਰ ਫਿਰ ਤੋਂ ਪੱਕਾ ਕਰ ਲੈਂਦੀਆਂ, ਕਿਉਂਕਿ ਜਾਣਦੇ ਆ ਪਰੇਸ਼ਾਨੀ ਦੇ ਵਿੱਚ ਹਰ ਇੱਕ ਇਨਸਾਨ ਟੁੱਟ ਜਾਂਦਾ ਆ, ਪਰ ਜਦੋਂ ਕਿਤੇ ਉਹ ਆਪਣੇ ਮਾਲਕ ਦੀ ਵਡਿਆਈ ਸੁਣਦਾ ਹੈ, ਫਿਰ ਉਸ ਇਨਸਾਨ ਨੂੰ ਉਹ ਗੱਲਾਂ ਯਾਦ ਆਉਂਦੀਆਂ ਕਿ ਮੇਰੇ ਮਾਲਕ ਨੇ ਤਾਂ ਬਹੁਤ ਥਾਈਂ ਸਾਥ ਦਿੱਤਾ, ਪਰ ਅਸੀਂ ਅੱਜ ਛੋਟੀ ਜਿਹੀ ਪਰੇਸ਼ਾਨੀ ਆਈ ਹੈ ਅਤੇ ਘਬਰਾ ਗਏ। ਸੋ ਮਾਲਕ ਸਾਥ ਬਹੁਤ ਥਾਈਂ ਦਿੰਦਾ ਆ, ਪਰ ਸਾਨੂੰ ਨਜ਼ਰ ਨਹੀਂ ਆਉਂਦਾ, ਇਸ ਕਰਕੇ ਅਸੀਂ ਸਮਝ ਨਹੀਂ ਪਾਉਂਦੇ। ਸੋ ਜਦੋਂ ਵੀ ਪਰੇਸ਼ਾਨੀ ਆਉਂਦੀ, ਉਦੋਂ ਠੰਡੇ ਦਿਮਾਗ ਨਾਲ ਬੈਠ ਕੇ ਸੋਚਣਾ ਚਾਹੀਦਾ ਕਿ ਸਾਡੇ ਮਾਲਕ ਨੇ ਸਾਡੇ ਲਈ ਕੀਤਾ ਕੀ ਕੀ ਹੈ। ਜਦੋਂ ਤੁਸੀਂ ਇਹ ਸਭ ਗੱਲਾਂ ਬੈਠ ਕੇ ਸੋਚੋਗੇ ਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਅੰਦਰੋਂ ਹੀ ਮਿਲ ਜਾਣੇ ਆ। ਅਤੇ ਦੂਸਰੀ ਗੱਲ ਇੱਥੇ ਇਹ ਵੀ ਹੈ ਕਿ ਜਦੋਂ ਵੀ ਕੋਈ ਦੁੱਖ ਆਉਂਦਾ ਹੈ, ਦੁੱਖ ਚਾਹੇ ਇੱਕ ਹੋਵੇ, ਚਾਹੇ ਉਹ ਬਹੁਤ ਛੋਟੀ ਜਿਹੀ ਗੱਲ ਹੋਵੇ, ਪਰ ਅਸੀਂ ਜਦੋਂ ਪਰੇਸ਼ਾਨ ਹੁੰਦੇ ਹਾਂ ਤਾਂ ਅਸੀਂ ਉਹ ਸਾਰੇ ਦੁੱਖਾਂ ਨੂੰ ਉਸ ਸਮੇਂ ਯਾਦ ਕਰ ਲੈਂਦੇ। ਜ਼ਿਆਦਾ ਮਨ ਉਦੋਂ ਟੁੱਟਦਾ ਹੈ ਜਦੋਂ ਅਸੀਂ ਪੁਰਾਣੀਆਂ ਗੱਲਾਂ ਨੂੰ ਵੀ ਮਨ ਵਿੱਚ ਲੈ ਆਉਂਦੇ ਹਾਂ, ਪੁਰਾਣੇ ਦੁੱਖਾਂ ਨੂੰ ਵੀ ਖਰੋਚ ਲੈਂਦੇ ਹਾਂ। ਸੋ ਜਿੱਦਾਂ ਜਿੱਦਾਂ ਕਹਿੰਦੇ ਕਿ ਜ਼ਖਮ ਨੂੰ ਆਪਾਂ ਖਰੋਚਾਂਗੇ ਤਾਂ ਉਹ ਜ਼ਖਮ ਨੇ ਡੂੰਘਾ ਹੁੰਦਾ ਜਾਣਾ ਆ, ਵੱਧਦਾ ਜਾਣਾ ਆ। ਸੋ ਇਸੇ ਤਰ੍ਹਾਂ ਆ, ਜਦੋਂ ਅਸੀਂ ਆਪਣੇ ਦੁੱਖਾਂ ਨੂੰ ਯਾਦ ਕਰਨ ਬਹਿੰਦੇ ਹਾਂ ਤਾਂ ਉਹ ਦੁੱਖ ਸਭ ਯਾਦ ਆ ਜਾਂਦੇ, ਚਾਹੇ ਛੋਟੀ ਜਿਹੀ ਪਰੇਸ਼ਾਨੀ ਹੀ ਕਿਉਂ ਨਾ ਜ਼ਿੰਦਗੀ ਵਿੱਚ ਹੋਵੇ, ਅਤੇ ਅਸੀਂ ਉੱਥੇ ਫਿਰ ਮਾਲਕ ਨੂੰ ਦੋਸ਼ ਦੇਣ ਲੱਗ ਪੈਂਦੇ। ਪਰ ਅਸੀਂ ਇਹ ਨਹੀਂ ਸੋਚਦੇ ਹੈ ਕਿ ਸਾਡੇ ਮਾਲਕ ਨੇ ਸਾਨੂੰ ਰੱਖਿਆ ਕਿੱਥੋਂ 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 ਸਾਨੂੰ ਉਹ ਬਚਾ ਰਿਹਾ ਹੈ, ਕਿਉਂਕਿ ਅਸੀਂ ਦੇਖ ਨਹੀਂ ਸਕਦੇ, ਇਸੇ ਲਈ ਤਾਂ ਆਪਾਂ ਪਰਮਾਤਮਾ ਨੂੰ ਝੱਟ ਚਿਤਾਰਨ ਬੈਠ ਜਾਂਦੇ ਹਾਂ। ਸੋ ਕੋਸ਼ਿਸ਼ ਉੱਥੇ ਇਹ ਕਰਿਆ ਕਰੋ ਕਿ ਮਾਲਕ ਨੇ ਬਹੁਤ ਕੁਛ ਸਾਡੇ ਲਈ ਕੀਤਾ ਹੈ, ਬਹੁਤ ਕੁਝ ਦਿੱਤਾ ਹੈ ਅਤੇ ਅੱਗੇ ਵੀ ਉਹਨੇ ਸਾਡੇ ਲਈ ਬਹੁਤ ਕੁਝ ਕਰਨਾ ਆ। ਆਪਣੇ ਰਸਤੇ 'ਤੇ ਡਟੇ ਰਹਿਣਾ ਹੈ, ਰਸਤੇ ਤੋਂ ਭਟਕਣਾ ਨਹੀਂ ਹੈ। ਜਦੋਂ ਤੁਸੀਂ ਇਹ ਸਭ ਕੁਛ ਇਹ ਗੱਲਾਂ ਨੂੰ ਜ਼ਿੰਦਗੀ ਵਿੱਚ ਲਾਗੂ ਕਰ ਲਓਗੇ ਤਾਂ ਸਾਰੀਆਂ ਪਰੇਸ਼ਾਨੀਆਂ ਦੇ ਹੱਲ ਹੋਣੇ ਸ਼ੁਰੂ ਹੋ ਜਾਣਗੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਜੋ ਅੱਜ ਦਾ ਵਿਸ਼ਾ ਹੈ ਉਹ ਇਹ ਹੈ ਕਿ ਜਦੋਂ ਵੀ ਅਸੀਂ ਕਈ ਵਾਰ ਵਾਸ਼ਰੂਮ ਜਾਂਦੇ ਹਾਂ ਜਾਂ ਕੁਛ ਵੀ ਲਾ ਲਓ ਇਹੋ ਜਿਹਾ ਕੰਮ ਕਰਦੇ ਹਾਂ, ਅਤੇ ਉਸ ਸਮੇਂ ਕਈ ਵਾਰ ਕਹਿੰਦੇ ਨੇ ਕਿ ਜਦੋਂ ਰੱਬ ਦੀ ਯਾਦ ਆਉਂਦੀ ਹੈ, ਆਪਣੇ ਗੁਰੂ ਦੀ ਯਾਦ ਆਉਂਦੀ ਆ, ਤਾਂ ਉਸ ਸਮੇਂ ਯਾਦ ਨਹੀਂ ਕਰਨਾ ਚਾਹੀਦਾ, ਕਿਉਂਕਿ ਗੰਦੀ ਜਗ੍ਹਾ 'ਤੇ ਬੈਠ ਕੇ ਕਦੇ ਵੀ ਆਪਣੇ ਮਾਲਕ ਦਾ ਨਾਮ ਨਾ ਲਓ, ਆਪਣੇ ਗੁਰੂ ਨੂੰ ਯਾਦ ਨਾ ਕਰੋ। ਕਿਉਂਕਿ ਆਪਾਂ ਇਹ ਇੱਕ ਗੱਲ ਤਾਂ ਸਭ ਜਾਣਦੇ ਹਾਂ ਕਿ ਜਿੱਥੇ ਸਫਾਈ ਆ ਉੱਥੇ ਖੁਦਾਈ ਹੁੰਦੀ ਹੈ। ਜੇਕਰ ਸਾਡਾ ਮਨ ਸਾਫ਼ ਹੈ ਤਾਂ ਮਨ ਵਿੱਚ ਪਰਮਾਤਮਾ ਦਾ ਵਾਸ ਹੈ। ਪਰਮਾਤਮਾ ਦਾ ਵਾਸ ਤਾਂ ਹਰ ਇੱਕ ਦੇ ਮਨ ਵਿੱਚ ਹੈ, ਪਰ ਕੋਈ ਅੰਦਰੋਂ ਪਰਮਾਤਮਾ ਨੂੰ ਜਗਾ ਲੈਂਦਾ ਹੈ, ਸਿਮਰਨ ਕਰਕੇ ਉਠਾ ਲੈਂਦਾ ਹੈ, ਪ੍ਰਕਾਸ਼ ਕਰ ਲੈਂਦਾ ਹੈ, ਅਤੇ ਕੋਈ ਪਰਮਾਤਮਾ ਨੂੰ ਜਗਾਉਂਦਾ ਨਹੀਂ, ਬੁਰੇ ਕੰਮ ਕਰੀ ਜਾ ਰਿਹਾ ਆ, ਅਤੇ ਜਿਹੜਾ ਇਨਸਾਨ ਜਗਾ ਲੈਂਦਾ ਉਹ ਬੁਰੇ ਕੰਮ ਨਹੀਂ ਕਰਦਾ। ਫਿਰ ਹੁਣ ਇਹ ਤਾਂ ਮੰਨਣਾ ਹੈ ਕਿ ਜਿੱਥੇ ਸਫਾਈ ਆ ਉੱਥੇ ਹੀ ਪਰਮਾਤਮਾ ਵੱਸਦਾ ਹੈ, ਗੰਦੀ ਜਗ੍ਹਾ 'ਤੇ ਕਦੇ ਵੀ ਪਰਮਾਤਮਾ ਵੱਸਦਾ ਨਹੀਂ, ਆਉਂਦਾ ਨਹੀਂ। ਸੋ ਹੁਣ ਇੱਥੇ ਗੱਲ ਕੀਤੀ ਹੈ ਕਿ ਜਦੋਂ ਵੀ ਆਪਾਂ ਟੋਇਲਟ ਜਾਂਦੇ ਹਾਂ, ਵਾਸ਼ਰੂਮ ਜਾਂਦੇ ਹਾਂ, ਉਸ ਸਮੇਂ ਜੇਕਰ ਭੁੱਲ ਭੁਲੇਖੇ ਸਾਨੂੰ ਯਾਦ ਆ ਜਾਂਦੀ ਮਾਲਕ ਦੀ, ਤਾਂ ਕਹਿੰਦੇ ਨੇ ਕਿ ਉਹ ਯਾਦ ਨਹੀਂ ਮਾਲਕ ਨੂੰ ਕਰਨਾ ਚਾਹੀਦਾ, ਕਿਉਂਕਿ ਅਸੀਂ ਗੰਦੀ ਜਗ੍ਹਾ 'ਤੇ ਬੈਠੇ ਹੋਏ ਹਾਂ ਤਾਂ ਪਰਮਾਤਮਾ ਦਾ ਨਾਮ ਹੈ ਇਸ ਵਿੱਚ ਨਹੀਂ ਲੈਣਾ ਚਾਹੀਦਾ, ਕਿਉਂਕਿ ਜਦੋਂ ਜਦੋਂ ਅਸੀਂ ਯਾਦ ਕਰਦੇ ਹਾਂ ਤਾਂ ਉਹ ਪਰਮਾਤਮਾ ਉਸ ਸਮੇਂ ਹਾਜ਼ਰ ਹੁੰਦਾ ਆ। ਇਸ ਕਰਕੇ ਕਹਿੰਦੇ ਨੇ ਕਿ ਯਾਦ ਕਦੇ ਨਾ ਕਰੋ। ਪਰ ਜਿਹਦੇ ਮਨ ਵਿੱਚ ਵਾਰ-ਵਾਰ ਆਈ ਪਰਮਾਤਮਾ ਦਾ ਖਿਆਲ ਰਿਹਾ ਆ, ਉਹ ਭੁਲਾਉਣ ਦੀ ਵੀ ਕੋਸ਼ਿਸ਼ ਕਰ ਰਿਹਾ ਆ, ਫਿਰ ਵੀ ਕਿਤੇ ਨਾ ਕਿਤੇ ਮਨ ਵਿੱਚ ਪਰਮਾਤਮਾ ਦਾ ਹੀ ਖਿਆਲ ਆਈ ਜਾ ਰਿਹਾ, ਅਤੇ ਹੁਣ ਉਹ ਇਨਸਾਨ ਕੀ ਕਰੇ? ਸੋ ਇੱਥੇ ਆਪਾਂ ਹੁਣ ਥੋੜ੍ਹਾ ਜਿਹਾ ਭੁਲੇਖਾ ਚੱਕ ਦਈਏ, ਕਿਉਂਕਿ ਦੇਖੋ ਜਦੋਂ ਸਾਡਾ ਮਨ ਸਾਫ਼ ਹੈ, ਮਨ ਵਿੱਚ ਪਰਮਾਤਮਾ ਵੱਸਦਾ ਆ, ਮਨ ਵਿੱਚੋਂ ਪਰਮਾਤਮਾ ਕਿਤੇ ਨਹੀਂ ਜਾਂਦਾ। ਜਦੋਂ ਅਸੀਂ ਉਹਨੂੰ ਬੁਲਾਉਂਦੇ, ਯਾਦ ਕਰਦੇ ਹਾਂ, ਮਹਿਸੂਸ ਕਰਦੇ ਹਾਂ, ਉਸੇ ਵਕਤ ਉਹ ਨਾਲ ਹੋਣ ਦਾ ਸੰਕੇਤ ਦਿੰਦਾ ਹੈ ਅਤੇ ਉਹ ਕਦੇ ਵੀ ਕਿਤੇ ਨਹੀਂ ਜਾਂਦਾ। ਅਤੇ ਹੁਣ ਜੇ ਅਸੀਂ ਗੱਲ ਕਰੀਏ ਕਿ ਇੱਦਾਂ ਦੀ ਥਾਂ 'ਤੇ ਬਹਿ ਗਏ, ਪਰਮਾਤਮਾ ਦਾ ਖਿਆਲ ਆਈ ਜਾ ਰਿਹਾ ਹੈ, ਕਿ ਉਹ ਸਾਡੇ ਲਈ ਸਹੀ ਆ? ਸੋ ਇੱਥੇ ਇਹੀ ਦੱਸਾਂਗੇ ਜੀ, ਇਹ ਬਿਲਕੁਲ ਸਹੀ ਗੱਲ ਆ, ਸਹੀ ਹੈ, ਕੁਝ ਵੀ ਇਹਦੇ ਵਿੱਚ ਗਲਤ ਨਹੀਂ। ਜੇਕਰ ਤੁਹਾਨੂੰ ਪਰਮਾਤਮਾ ਦੀ ਯਾਦ ਆਈ ਜਾ ਰਹੀ ਆ, ਵਾਰ-ਵਾਰ ਮਨ ਵਿੱਚ ਪਰਮਾਤਮਾ ਦਾ ਨਾਮ ਚੱਲ ਰਿਹਾ, ਤੁਹਾਡੇ ਮੁਰਸ਼ਿਦ ਦਾ ਨਾਮ ਚੱਲੀ ਜਾ ਰਿਹਾ ਜਾਂ ਸਿਮਰਨ ਚੱਲ ਰਿਹਾ ਆ, ਅਤੇ ਤੁਸੀਂ ਹੁਣ ਉਹਨੂੰ ਰੋਕ ਵੀ ਨਹੀਂ ਪਾ ਰਹੇ। ਕਿਉਂ? ਕਿਉਂਕਿ ਉਹ ਮਾਲਕ ਦੀ ਹੀ ਇਜਾਜ਼ਤ ਮਿਲੀ ਹੋਈ ਆ। ਰੂਹ ਜਿਹੜੀ ਪਰਮਾਤਮਾ ਨਾਲ ਜਦੋਂ ਜੁੜਦੀ ਹੈ ਤਾਂ ਫਿਰ ਪਰਮਾਤਮਾ ਨੂੰ ਹੀ ਯਾਦ ਕਰਦੀ ਹੈ, ਹੋਰ ਕੁਝ ਵੀ ਨਹੀਂ। ਸੋ ਇੱਥੇ ਇਹ ਗੱਲ ਸੋਚਣੀ ਹੈ, ਇਸ ਗੱਲ 'ਤੇ ਗੌਰ ਕਰਨੀ ਆ ਕਿ ਇੱਦਾਂ ਦੀ ਜਗ੍ਹਾ 'ਤੇ ਬੈਠ ਕੇ ਵੀ ਮਨ ਵਿੱਚ ਪਰਮਾਤਮਾ ਦਾ ਹੀ ਵਾਸ ਹੋਈ ਜਾ ਰਿਹਾ, ਪਰਮਾਤਮਾ ਦੀ ਹੀ ਗੱਲ ਚੱਲੀ ਜਾ ਰਹੀ ਆ। ਸੋ ਦੇਖੋ ਪਰਮਾਤਮਾ ਦੀ ਕਿੱਡੀ ਵੱਡੀ ਕਿਰਪਾ ਹੈ ਕਿ ਅਸੀਂ ਇੱਦਾਂ ਦੀ ਥਾਂ 'ਤੇ ਬੈਠੇ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਪਰਮਾਤਮਾ ਦਾ ਨਾਮ ਨਾ ਹੀ ਲਈਏ, ਕਿਉਂਕਿ ਕੁਝ ਸਮੇਂ ਲਈ ਕਿ ਇਹ ਸਾਨੂੰ ਸਹੀ ਨਹੀਂ ਲੱਗਦਾ। ਪਰ ਦੇਖੋ ਪਰਮਾਤਮਾ ਦੀ ਮਰਜ਼ੀ ਹੈ, ਉਹ ਮਨ ਵਿੱਚ ਆਪਣਾ ਨਾਮ ਸਿਮਰਨ ਨੂੰ ਤੁਹਾਨੂੰ ਕਹਿ ਰਹੇ ਆ। ਅਤੇ ਦੂਸਰੀ ਗੱਲ ਇੱਥੇ ਇਹ ਹੈ ਕਿ ਹੁਣ ਗੁਰਦੁਆਰੇ 'ਚ ਅਸੀਂ ਜਾਂਦੇ ਹਾਂ, ਧਾਰਮਿਕ ਥਾਂ 'ਤੇ, ਕਿਤੇ ਵੀ ਦਰਗਾਹ 'ਤੇ ਜਾਂਦੇ ਹਾਂ, ਅਤੇ ਉੱਥੇ ਜਾ ਕੇ ਮਨ ਵਿੱਚ ਮਾੜੇ ਖਿਆਲ ਆਈ ਜਾ ਰਹੇ ਆ। ਹੁਣ ਦੇਖੋ ਜੋ ਸਾਨੂੰ ਗੰਦੀ ਜਗ੍ਹਾ 'ਤੇ ਬੈਠ ਕੇ ਪਰਮਾਤਮਾ ਦਾ ਨਾਮ ਮਨ ਵਿੱਚ ਵਾਰ-ਵਾਰ ਆ ਰਿਹਾ ਆ, ਉਹ ਗਲਤ ਗੱਲ ਹੈ, ਜਾਂ ਫਿਰ ਜੋ ਅਸੀਂ ਧਾਰਮਿਕ ਥਾਂ 'ਤੇ ਬੈਠੇ ਹੋਏ ਹਾਂ ਪਰ ਉੱਥੇ ਬੈਠ ਕੇ ਗੰਦੇ ਖਿਆਲ ਮਨ ਵਿੱਚ ਆ ਰਹੇ ਆ, ਕਿ ਉਹ ਸਹੀ ਹੈ? ਸੋ ਗੱਲ ਘੁੰਮ ਘੁਮਾ ਕੇ ਇੱਥੇ ਹੀ ਖਤਮ ਹੁੰਦੀ ਆ ਕਿ ਮਨ ਕਿੰਨਾ ਸਾਫ਼ ਹੈ। ਸੋ ਜੇਕਰ ਮਨ ਸਾਫ਼ ਆ, ਤੁਸੀਂ ਜਿੱਦਾਂ ਦੀ ਮਰਜ਼ੀ ਜਗ੍ਹਾ 'ਤੇ ਚਲੇ ਜਾਵੋ ਅਤੇ ਤੁਹਾਨੂੰ ਤੁਹਾਡਾ ਮੁਰਸ਼ਿਦ ਨਾਲ ਨਾਲ ਨਜ਼ਰ ਆਵੇਗਾ, ਮਹਿਸੂਸ ਹੋਵੇਗਾ ਕਿ ਮੇਰਾ ਮਾਲਕ ਨਾਲ ਆ ਅਤੇ ਇਸ ਵੇਲੇ ਮੇਰੇ ਮਨ ਵਿੱਚ ਸਿਰਫ ਮੇਰੇ ਮਾਲਕ ਲਈ ਹੀ ਖਿਆਲ ਆ ਰਿਹਾ ਆ, ਹੋਰ ਕੋਈ ਵੀ ਖਿਆਲ ਨਹੀਂ ਆਉਂਦਾ।
ਤੇ ਜੇਕਰ ਤੁਸੀਂ ਉੱਥੇ ਧਾਰਮਿਕ ਥਾਂ ਤੇ ਕਿਤੇ ਵੀ ਬੈਠੇ ਹੋ ਤੇ ਉੱਥੇ ਬੈਠ ਕੇ ਗੰਦੇ ਵਿਚਾਰ ਆ ਰਹੇ ਆ, ਤੇ ਸਮਝ ਲਓ ਕਿ ਮਨ ਸਾਫ਼ ਪਾਕ ਪਵਿੱਤਰ ਨਹੀਂ ਹੋਇਆ। ਸੋ ਮਨ ਦਾ ਸਾਫ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਦੇ ਵੀ ਇਹਨਾਂ ਵਹਿਮਾਂ ਦੇ ਵਿੱਚ ਨਹੀਂ ਪੈਣਾ। ਹੁਣ ਦੇਖੋ, ਕਈ ਵਾਰ ਅਸੀਂ ਦੇਖਦੇ ਹਾਂ ਕਿ ਆਸ-ਪਾਸ ਜਾਂ ਆਂਢ ਗੁਆਂਢ 'ਚੋਂ, ਰਿਸ਼ਤੇਦਾਰੀ 'ਚੋਂ ਕਿਤੇ ਵੀ ਅਸੀਂ ਸੁਣਦੇ ਹਾਂ ਜੀ, ਕਹਿਣਾ ਵਾਸ਼ਰੂਮ ਗਿਆ ਸੀ, ਉੱਥੇ ਜਾ ਕੇ ਆਹ ਗੱਲ ਹੋ ਗਈ, ਵਾਸ਼ਰੂਮ ਗਿਆ, ਨਹਾਉਣ ਗਿਆ, ਆਹ ਗੱਲ ਹੋ ਗਈ। ਹੁਣ ਜਦੋਂ ਮੁਸ਼ਕਲ ਆਉਂਦੀ ਆ, ਚਾਹੇ ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠੇ ਹੋਏ ਹੋ ਤੇ ਤੁਸੀਂ ਪਰਮਾਤਮਾ ਨੂੰ ਯਾਦ ਕਰੋਗੇ, ਇਹ ਨਹੀਂ ਨਹੀਂ ਕਰੋਗੇ, ਫਿਰ ਮਨ ਵਿੱਚ ਇਨਸਾਨ ਇਹ ਯਾਦ ਕਰਨ ਲੱਗੇ ਕਦੇ ਵੀ ਨਹੀਂ ਡਰਦਾ, ਕਿਉਂਕਿ ਉਸ ਸਮੇਂ ਖੁਦ ਦੀ ਜਾਨ ਤੇ ਬਣੀ ਹੁੰਦੀ ਆ ਤੇ ਪਰਮਾਤਮਾ ਨੂੰ ਬੁਲਾਉਣਾ, ਯਾਦ ਕਰਨਾ ਵੀ ਜ਼ਰੂਰੀ ਹੁੰਦਾ ਆ। ਸੋ ਜਦ ਅਸੀਂ ਮੁਸ਼ਕਲ ਸਮੇਂ ਪਰਮਾਤਮਾ ਨੂੰ ਹਰ ਇੱਕ ਥਾਂ ਤੇ ਯਾਦ ਕਰ ਸਕਦੇ ਹਾਂ, ਤੇ ਜੇਕਰ ਕੋਈ ਮੁਸ਼ਕਲ ਵੀ ਨਹੀਂ, ਵਾਰ-ਵਾਰ ਮਨ ਵਿੱਚ ਖਿਆਲ ਪਰਮਾਤਮਾ ਦਾ ਆ ਰਿਹਾ, ਉਹ ਚੰਗੀ ਗੱਲ ਆ, ਮਾੜੀ ਗੱਲ ਨਹੀਂ ਹੈ। ਸੋ ਇੱਥੇ ਇਹ ਗੱਲ ਕਰਨ ਦਾ ਇਹੀ ਮਤਲਬ ਹੈ ਕਿ ਜੇਕਰ ਆਪਣੇ ਆਪ ਪਰਮਾਤਮਾ ਦਾ ਖਿਆਲ ਉਸ ਸਮੇਂ ਆਉਂਦਾ ਹੈ ਤੇ ਡਰਨਾ ਨਹੀਂ ਹੈ, ਘਬਰਾਉਣਾ ਨਹੀਂ ਕਿ ਇਹ ਮਨ ਵਿੱਚ ਕੀ ਹੋਈ ਜਾ ਰਿਹਾ ਆ। ਇਹ ਨਹੀਂ ਕਿਹਾ ਕਿ ਹੁਣ ਤੁਸੀਂ ਉੱਥੇ ਬੈਠ ਕੇ ਸਿਮਰਨ ਕਰੀ ਜਾਓ ਨਾਲ ਦੀ ਨਾਲ ਜਾਂ ਕੁਛ ਵੀ, ਉਨਾ ਚਿਰ ਤੁਸੀਂ ਸ਼ਾਂਤ ਰਹਿ ਸਕਦੇ ਆ। ਪਰ ਜੋ ਆਪਣੇ ਆਪ ਕਈ ਵਾਰ ਖਿਆਲ ਆਉਂਦਾ ਹੈ, ਆਪਾਂ ਉਸ ਟੌਪਿਕ ਤੇ ਗੱਲ ਕੀਤੀ ਆ ਕਿ ਉਸ ਗੱਲ ਨੂੰ ਲੈ ਕੇ ਕਦੇ ਵੀ ਪਰੇਸ਼ਾਨ ਨਹੀਂ ਹੋਣਾ, ਸਗੋਂ ਖੁਸ਼ ਹੋਣਾ ਹੈ ਕਿ ਮਨ ਸਾਫ਼ ਹੈ। ਕਿਉਂਕਿ ਅਸੀਂ ਜਦੋਂ ਧਾਰਮਿਕ ਥਾਂ ਤੇ ਬਹਿੰਦੇ ਹਾਂ ਤੇ ਉੱਥੇ ਜਾ ਕੇ ਮਨ ਵਿੱਚ ਮਾੜੇ ਵਿਚਾਰ ਆਉਂਦੇ ਆ, ਤੇ ਜੇਕਰ ਅਸੀਂ ਇਸ ਜਗ੍ਹਾ ਤੇ ਬੈਠੇ ਹਾਂ ਤੇ ਚੰਗਾ ਖਿਆਲ ਆ ਰਿਹਾ ਆ, ਮਤਲਬ ਕਿ ਮਾਲਕ ਦੀ ਬਹੁਤ ਵੱਡੀ ਕਿਰਪਾ ਹੋ ਚੁੱਕੀ ਹੈ। ਸੋ ਜਿਹੜੀਆਂ ਰੂਹਾਂ ਨੇ ਪੂਰੀ ਵੀਡੀਓ ਸੁਣੀ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਾਲ ਦੀ ਨਾਲ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰੋ ਜੀ।